ਬਾਈ ਨਾਲ ਵੀ ਗੱਲ ਕਰਦੇ ਸੀ, ਗੁਰਨਾਮ ਬਾਈ ਨੇ ਵੀ ਦੱਸਿਆ ਵੀ ਇੱਕ ਦੋ ਭਲਵਾਨ ਤਾਂ ਇਦਾਂ ਦੇ ਮਿਲ ਗਏ ਸੀਗੇ, ਉਹ ਕਹਿੰਦੇ ਅਸੀਂ ਕਿਉਂ ਢਈਏ, ਵੀ ਅਸੀਂ ਢਹਿਣਾ ਹੀ ਨਹੀਂ ਹੈਗਾ।
<laughs> ਉਹ ਨਾ ਉਹ ਹੁੰਦਾ ਜਿਹੜੇ ਕਈ ਰੁਸਤਮੇ ਹਿੰਦ ਜਾਂ ਕਿਸੇ ਕਈਆਂ ਦੀ ਈਗੋ ਬਹੁਤ ਵੱਡੀ ਹੁੰਦੀ ਹੈਗੀ।
ਥੋੜਾ ਜਿਹਾ ਤੁਹਾਨੂੰ ਯਾਦ ਹੋਵੇ। ਜੀ।
ਸੋ ਫਿਲਮ ਜਿਹੜੀ ਪਰਦੇ ਤੇ ਹੁੰਦੀ ਆ, ਉਹ ਵੱਖਰੀ ਚੀਜ਼ ਹੁੰਦੀ ਹੈ।
ਵੱਖਰੀ ਚੀਜ਼ ਹੁੰਦੀ ਹੈ।
ਜਿਹੜੀ ਰੀਅਲ ਜ਼ਿੰਦਗੀ ਆ, ਉੱਥੇ ਰੀਅਲ ਘੁਲਣਾ ਹੈਗਾ, ਅਸੀਂ ਤਾਂ ਕੱਟ ਕੱਟ ਕਰਕੇ ਘੁਲਣਾ।
ਬਿਲਕੁਲ।
ਪਰ ਪਰਦੇ ਤੇ ਰਿਐਲਿਟੀ ਪੇਸ਼ ਕਰਨੀ ਹੁੰਦੀ ਹੈ, ਜ਼ਿੰਦਗੀ ਦਾ ਸੱਚ ਪੇਸ਼ ਕਰਨਾ ਹੁੰਦਾ, ਉਹ ਸਾਨੂੰ ਜ਼ਿਆਦਾ ਔਖਾ ਲੱਗਦਾ।
ਹੂੰ।
ਉਹ ਤਾਂ ਘੁਲਦੇ ਆ, ਚਲੋ ਥੋੜ੍ਹੀ ਦੇਰ 'ਚ ਚਿੱਤ ਨਾ ਪੱਟ ਹੋ ਜਾਂਦੀ ਆ ਵੀ ਹਾਰ ਜਿੱਤ ਹੋ ਜਾਂਦੀ ਹੈ।
ਹੂੰ। ਹਾਰ ਜਿੱਤ ਹੋ ਜਾਂਦੀ।
ਸਾਡਾ ਤਾਂ ਸਾਲ ਹੀ ਲੱਗ ਗਿਆ,
ਅੱਛਾ।
ਹੈਨਾ। ਫਿਲਮ ਬਣਦੀ ਹੈ, ਪ੍ਰੈਕਟਿਸ ਹੁੰਦੀ ਹੈ, ਫਿਰ ਰਿਲੀਜ਼ ਹੁੰਦੀ ਹੈ, ਉਹਦਾ ਫੈਸਲਾ ਹੁੰਦਾ।
ਇਹ ਤਾਂ ਮੈਨੂੰ ਲੱਗਦਾ ਵੀ ਬੰਦਾ ਨਾਲ ਨਾਲ ਆਪਣੀ ਜ਼ਿੰਦਗੀ ਜਿਉਂਦਾ ਹੀ ਰਹਿੰਦਾ ਵੀ ਅੱਜ ਤੁਸੀਂ ਕਰਤਾਰ ਚੀਮੇ, ਅਗਲੇ 6 ਮਹੀਨੇ ਲਈ ਕੁਝ ਹੋਰ ਹੋ ਗਿਆ, ਅਗਲੇ 6 ਲਈ ਕੁਝ ਹੋ ਗਿਆ, 6 ਲਈ ਹੋਰ ਹੋ ਗਿਆ।
ਕੁਛ ਹੋਰ ਆ, ਕੁਛ ਹੋਰ ਆ। ਬਿਲਕੁਲ ਬਿਲਕੁਲ।
ਤੇ ਕਿਸੇ ਵੀ ਮਤਲਬ ਜਿਹੜੀ ਅਸੀਂ ਜਿੰਨਾ ਕਿ ਤੁਹਾਨੂੰ ਜਾਣਦੇ ਹਾਂ, ਕੰਸਿਸਟੈਂਸੀ ਵਰਡ ਅਸੀਂ ਆਲਵੇਜ਼ ਯੂਜ਼ ਕਰਦੇ ਵੀ ਕਰਤਾਰ ਚੀਮੇ ਬਾਈ ਨੂੰ ਇਹ ਸੂਟ ਕਰਦਾ, ਬਟ ਕਿਉਂਕਿ ਉਹ ਕਹਿੰਦੇ ਵੀ ਇੱਕ ਮੁਕਾਮ ਤੇ ਪਹੁੰਚਣਾ ਫੇਰ ਵੀ ਸੌਖਾ ਹੁੰਦਾ, ਪਰ ਉਹ ਤੋਂ ਬਣੇ ਰਹਿਣਾ ਜਿੰਨਾ ਕੁ ਅਸੀਂ ਪੜ੍ਹਦੇ ਹਾਂ ਬਹੁਤ ਔਖਾ ਆ।
ਬਣੇ ਰਹਿਣਾ ਬਹੁਤ ਔਖਾ ਹੈਗਾ, ਬਹੁਤ ਔਖਾ।
ਉਹੀ ਅਸੀਂ ਕਰਤਾਰ ਚੀਮੇ ਬਾਈ ਕੋਲੋਂ ਜਾਣਨਾ ਚਾਹੁੰਦੇ ਹਾਂ ਵੀ ਸੌਖਾ ਤਾਂ ਬਾਈ ਲਈ ਵੀ ਨਹੀਂ ਰਿਹਾ ਹੋਊਗਾ, ਬਟ ਫੇਰ ਵੀ।
ਨਹੀਂ ਬਈ ਔਖਾ। ਤੁਹਾਨੂੰ ਇੱਕ ਟਾਈਮ ਆਪਣੀ ਜ਼ਿੰਦਗੀ ਦਾ ਕੱਟ ਕੇ ਰੁਝੇਵਿਆਂ 'ਚ ਉਹ ਚੀਜ਼ ਨੂੰ ਦੇਣਾ ਹੀ ਪੈਂਦਾ।
ਹੂੰ।
ਫਿਰ ਉਹ ਤੁਹਾਡਾ ਸ਼ਡਿਊਲ ਬਣ ਜਾਂਦਾ, ਤਪੱਸਿਆ ਬਣ ਜਾਂਦੀ ਹੈ, ਆਦਤ ਬਣ ਜਾਂਦੀ ਹੈ, ਨਸ਼ਾ ਬਣ ਜਾਂਦਾ।
ਹੂੰ।
ਫਿਰ ਜਿੱਦਣ ਤੁਸੀਂ ਨਹੀਂ ਲਾਉਂਦੇ, ਤੁਸੀਂ ਤੜਫਦੇ ਹੋ।
ਤੜਫਦੇ ਆ।
ਮੈਨੂੰ ਐਂ ਲੱਗਦਾ ਮੈਂ ਹਫਤਾ ਜਿੰਮ ਛੱਡਦਾ, ਮੇਰੇ ਗੋਡੇ ਦਰਦ ਕਰਨ ਲੱਗ ਜਾਂਦੇ ਆ, ਸਰੀਰ ਦਰਦ ਕਰਨ ਲੱਗ ਜਾਂਦਾ, ਸਾਈਕੋਲੋਜੀਕਲ ਇਫੈਕਟ ਪੈਣ ਲੱਗ ਜਾਂਦਾ ਸਰੀਰ ਦੇ ਉੱਤੇ।
ਹੂੰ। ਜੀ। ਇਹ ਜਦੋਂ ਵੀ ਤੁਹਾਡੇ ਕੋਲ, ਮੈਨੂੰ ਲੱਗਦਾ ਵੀ ਤੁਹਾਡੇ ਨਾਲ ਮੋਸਟਲੀ ਡਿਸਕਸ਼ਨ ਲੋਕ ਇਸ ਚੀਜ਼ ਨੂੰ ਹੀ ਲੈ ਕੇ ਕਰਦੇ ਹੋਣੇ ਆ ਵੀ ਕਰਤਾਰ ਬਾਈ, ਮੈਨੂੰ ਲੱਗਦਾ ਵੀ ਹਜੇ ਟੱਚਵੁੱਡ ਕੋਈ ਦੂਜਾ ਚਿਹਰਾ ਵੀ ਹੈ ਨਹੀਂ।
ਹਾਂ, ਮੈਂ ਸਭ ਤੋਂ ਪਹਿਲਾਂ ਪੰਜਾਬੀ ਚੈਨਲ ਸ਼ੁਰੂ ਕੀਤਾ ਸੀਗਾ, ਜੋ ਪੰਜਾਬੀ 'ਚ ਹੁੰਦੇ ਨਹੀਂ ਸੀ ਪਹਿਲਾਂ।
ਜੀ।
ਤੇ ਮੈਂ ਇਹੋ ਜਿਹੀ ਲਾਗ ਲਾਈ, ਸਾਰੇ ਯੂਥ ਫੋਲੋ ਬਹੁਤ ਕਰਦਾ ਸੀ, ਇੱਕਦਮ ਅੱਗ ਵਾਂਗੂ ਫੜਿਆ ਚੈਨਲ ਨੇ।
ਹੂੰ।
ਚਲੋ ਮੇਰਾ ਮੇਨ ਕੰਮ ਤਾਂ ਫਿਲਮਾਂ ਸੀਗਾ, ਵਿੱਚ ਥੋੜ੍ਹਾ ਹੋ ਗਿਆ।
ਬਿਲਕੁਲ।
ਅੱਜ 10,000 ਦੇ ਕਰੀਬ ਚੈਨਲ ਨੇ ਤੇ ਮੈਨੂੰ ਆਪਣੇ ਆਪ ਤੇ ਮਾਣ ਜਿਹਾ ਹੁੰਦਾ ਕਿ ਯਾਰ ਮੈਂ ਸਭ ਤੋਂ ਪੁਰਾਣਾ, ਵੀ ਇਹ ਮੈਨੂੰ ਦੇਖ ਕੇ ਲੱਗੇ ਆ, ਦੇਖੋ ਦੇਖ ਅੱਗੇ ਲੱਗ ਗਏ, ਦੇਖੋ ਦੇਖ ਅੱਗੇ ਲੱਗ ਗਏ, ਕਿੰਨਾ ਯੂਥ ਕੰਮੀਂ ਲੱਗ ਗਿਆ।
ਹੂੰ। ਹੂੰ।
ਉਹ 10,000 ਚੈਨਲ ਅੱਗੇ 10-10 ਹਜ਼ਾਰ ਨੂੰ ਹੋਰ ਸਿਖਲਾਈ ਦਿੰਦੇ ਆ ਨਾ।
ਸਿਖਲਾਈ ਦਿੰਦੇ ਆ।
ਕਿੰਨਾ ਫਿਟਨੈਸ ਦਾ ਰੈਵੋਲੂਸ਼ਨ ਆ ਗਿਆ, ਜਿੰਮ ਖੁੱਲ੍ਹ ਗਏ। ਇੱਕ ਜਿੰਮ ਸੀ ਚੰਡੀਗੜ੍ਹ ਜਦੋਂ ਮੈਂ ਆਇਆ, ਬੋਨ ਸੈਂਟੇ ਹੁੰਦਾ ਸੀ, ਇੱਕ ਪੰਪਿੰਗ ਆਇਰਨ ਹੁੰਦਾ ਸੀਗਾ, ਇੱਕ ਇੱਥੇ ਮੁਹਾਲੀ ਹੁੰਦਾ ਸੀ, ਜਿੰਮ ਹੀ ਨਹੀਂ ਸੀਗੇ।
ਜੀ ਜੀ। ਬਿਲਕੁਲ।
ਠੀਕ ਹੈ, ਉਹ ਇਹੋ ਜਿਹਾ ਰੈਵੋਲੂਸ਼ਨ ਆਇਆ, ਮੈਨੂੰ ਵੀ ਆਉਣ ਲੱਗ ਗਿਆ ਤੁਹਾਡੇ ਨਾਲ ਜਿੰਮ ਖੋਲ੍ਹ ਦਿੰਦਾ। ਮੈਂ ਕਿਹਾ ਯਾਰ ਦੁਕਾਨਦਾਰੀ ਹੈ, ਕਿਹੜਾ ਕਰੂਗਾ।
ਜੀ।
ਤੇ ਅੱਜ ਜਿੰਮਾਂ ਦਾ ਤੁਸੀਂ ਐਂ ਕਰੋ, 5-5 ਕਿੱਲਿਆਂ ਤੇ ਜਿੰਮ ਨੇ।
ਬਿਲਕੁਲ।
ਮੈਂ ਉਹ ਟਾਈਮ ਵੀ ਦੇਖਿਆ, ਆਹ ਟਾਈਮ ਵੀ ਹੈ, ਪਰ ਆਪਾਂ ਐਂ ਲੱਗਦਾ ਵੀ ਜੜ੍ਹਾਂ ਲਾਈਆਂ ਉਹ ਚੀਜ਼ ਦੀਆਂ।